ਅਗਰ ਜ਼ਿੰਦਗੀ ਦੇ ਵਿੱਚ ਕੋਈ ਜਾਦੂ ਹੈਗਾ ਹੈ ਤੇ ਉਹ ਵੀ ਸਾਨੂੰ ਆਪ ਹੀ ਕਰਨਾ ਪੈਣਾ ਹੈ, ਕਿਉਂਕਿ ਆਪਾਂ ਕਈ ਵਾਰੀ ਵੇਖਦੇ ਜ਼ਿੰਦਗੀ ਦੇ ਹਾਲਾਤਾਂ ਨੂੰ, ਉਸੇ ਵਕਤ ਆਪਾਂ ਕਹਿੰਦੇ ਸਾਰਾ ਕੁਝ ਬਦਲ ਜਾਵੇ। ਜਿਵੇਂ ਕਹਿੰਦੇ ਆਇਰਨ ਟਰਨਸ ਇਨਟੂ ਗੋਲਡ, ਜਿਹੜਾ ਲੋਹਾ ਹੈ ਉਸੇ ਵਕਤ ਸੋਨਾ ਬਣ ਜਾਵੇ, ਉਸੇ ਵਕਤ ਇੰਨਾ ਮੁੱਲ ਦੇ ਵਿੱਚ ਫਰਕ ਪੈ ਜਾਵੇ। ਤੇ ਸਤਿਗੁਰੂ ਮਹਾਰਾਜ ਦੀ ਬਾਣੀ ਆਖਦੀ ਇਹ ਪਤਾ ਕਿਵੇਂ ਹੋ ਸਕਦਾ? ਇਹ ਹੋ ਸਕਦਾ ਕਰਮਾਂ ਵੱਲ ਧਿਆਨ ਦਿੱਤਿਆਂ। ਇੱਕ ਸੈਕਿੰਡ ਦੇ ਵਿੱਚ ਮਨੁੱਖ ਕਿਤੇ ਨਹੀਂ ਪਹੁੰਚ ਸਕਦਾ, ਕਿੰਨੀ ਕੁ ਦੂਰ ਪਹੁੰਚ ਜਾਏਗਾ ਇੱਕ ਸੈਕਿੰਡ ਦੇ ਵਿੱਚ, ਪਰ ਇੱਕ ਸੈਕਿੰਡ ਦੇ ਵਿੱਚ ਉਹ ਰੱਬ ਨੂੰ ਮਿਲ ਸਕਦਾ ਹੈ। ਕਿਉਂ? ਕਿਉਂਕਿ ਰੱਬ ਨੂੰ ਮਿਲਣ ਵਾਸਤੇ ਦੂਰੀ ਤੈਅ ਕਰਨ ਦੀ ਜ਼ਰੂਰਤ ਨਹੀਂ, ਉਹ ਅੰਦਰ ਹੀ ਹੈ, ਸਿਰਫ ਇੱਕ ਧਿਆਨ ਦੇਣ ਦੀ ਲੋੜ ਹੈ। ਉਹ ਧਿਆਨ ਦਿਵਾਉਂਦੇ ਨੇ ਸਾਡੇ ਕਰਮ। ਸਤਿਗੁਰੂ ਮਹਾਰਾਜ ਦੇ ਵਿਣ ਕਰਮਾਂ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ। ਜੇ ਆਪਾਂ ਚਾਹੁੰਦੇ ਨਾ ਇੱਕਦਮ ਸਾਰਾ ਕੁਝ ਬਦਲ ਜਾਵੇ ਤਾਂ ਸਾਨੂੰ ਆਪਣੇ ਕਰਮਾਂ ਵੱਲ ਧਿਆਨ ਦੇਣਾ ਪੈਣਾ, ਕਰਮ ਚੰਗੇ ਕਰਨੇ ਚਾਹੀਦੇ ਨੇ। ਵਿਣ ਕਰਮਾਂ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾਂ ਕੇ ਮਿਲੈ ਲਈ। ਕਰਮਾਂ ਤੋਂ ਬਿਨਾਂ ਕਿਸੇ ਨੂੰ ਕੀ ਮਿਲਿਆ ਤੇ ਕਿਸੇ ਨੇ ਜ਼ੋਰ ਨਾਲ ਵੀ ਉਹ ਮਾਲਕ ਤੋਂ ਕੀ ਲੈ ਲਿਆ। ਸਤਿਗੁਰੂ ਮਹਾਰਾਜ ਦੀ ਬਾਣੀ ਜਿੱਥੇ ਸਾਨੂੰ ਸਮਝਾਉਂਦੀ ਹੈ, ਉੱਥੇ ਅਸੀਂ ਆਪ ਵੇਖੀਏ ਕਿ ਜੇ ਅਸੀਂ ਧਿਆਨ ਦੇਵਾਂਗੇ, ਕਈਆਂ ਨੂੰ ਅਸੀਂ ਵੇਖਦੇ ਬੜੇ ਸੁਖੀ, ਸੁੱਖ ਕਰਕੇ, ਸਹੂਲਤਾਂ ਕਰਕੇ, ਮਨ ਕਰਕੇ ਸੁਖੀ ਨਹੀਂ ਹੋ ਸਕਦੇ, ਕਿਉਂਕਿ ਇਹ ਗੁਰਬਾਣੀ ਨੇ ਇਸ ਗੱਲ ਦਾ ਖੰਡਨ ਕੀਤਾ ਹੈ। ਉਹ ਤਨ ਕਰਕੇ ਸਾਨੂੰ ਲੱਗਦੇ ਨੇ ਕਿ ਉਹਨਾਂ ਕੋਲ ਬੜੇ ਸੁੱਖ ਆਰਾਮ ਦੇ ਸਾਧਨ ਨੇ, ਬੜੇ ਵੱਡੀਆਂ ਵੱਡੀਆਂ ਗੱਡੀਆਂ, ਕੋਠੀਆਂ, ਕਾਰਾਂ, ਬੜੀ ਦੌਲਤ। ਉਹਨਾਂ ਨੂੰ ਅਸੀਂ ਵੇਖਦੇ ਉਹਨਾਂ ਦਾ ਕੋਈ ਪਿਛਲਾ ਕਰਮ ਹੈ ਤੇ ਅਸੀਂ ਜਿਸ ਕਰਮ ਕਰਕੇ ਦੁੱਖ ਭੋਗ ਰਹੇ ਉਹ ਵੀ ਸਾਡਾ ਕੋਈ ਕਰਮ ਹੈ। ਜੇ ਤੇ ਕਰਮ ਪਹਿਲਾਂ ਚੰਗੇ ਹੋ ਗਏ, ਇੱਥੇ ਸੁੱਖ ਆਰਾਮ ਮਿਲ ਗਿਆ, ਇੱਥੇ ਚੰਗੇ ਕਰਾਂਗੇ ਫੇਰ ਕਰਨੇ ਪੈਣੇ, ਕਰਮ ਕਰਨ ਵਾਸਤੇ ਹੀ ਇਹ ਮਿਲਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਜਿਹੜਾ ਜਨਮ ਜਿਹਦਾ ਹੋ ਗਿਆ ਉਹਨੂੰ ਚੰਗੇ ਕਰਮ ਕਰਨੇ ਹੀ ਪੈਣੇ ਨੇ। ਦੂਸਰੇ ਪਾਸੇ ਉਹ ਮਹਾਂਪੁਰਖ ਨੇ ਜਿਹੜੇ ਆਖਦੇ ਜਨ ਪਰਉਪਕਾਰੀ ਆਏ। ਆਮ ਮਨੁੱਖ ਨੂੰ ਚੰਗੇ ਕਰਮ ਕਰਨੇ ਹੀ ਪੈਣੇ ਨੇ, ਜੇ ਨਹੀਂ ਕਰਦਾ ਫਿਰ ਅਗਲੇ ਪਾਸੇ ਫਿਰ ਚੁਰਾਸੀ ਲੱਖ ਜੂਨ ਦੇ ਵਿੱਚ ਇਹਨੂੰ ਪੈਣਾ ਪੈਣਾ। ਸੋ ਮੇਰੀ ਕਹਿਣ ਦੀ ਗੱਲ ਇਹ ਹੈ ਕਿ ਜੇ ਮਨੁੱਖ ਚਾਹੁੰਦਾ ਮੇਰੀ ਜ਼ਿੰਦਗੀ ਵਿੱਚ ਸਾਰਾ ਕੁਝ ਬਦਲ ਜਾਵੇ, ਉਹਨੂੰ ਆਪਣੇ ਕਰਮ ਬਦਲਣੇ ਪੈਣਗੇ, ਕਰਮਾਂ ਉੱਪਰ ਧਿਆਨ ਦੇਣਾ ਪਵੇਗਾ। ਜਿਸ ਮਨੁੱਖ ਨੇ ਕਰਮਾਂ ਵੱਲ ਧਿਆਨ ਦੇ ਦਿੱਤਾ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਭਇਓਈ। ਜਾਂ ਉਹਦੇ ਅੱਗੇ ਅਰਦਾਸ ਕਰ ਲਈਏ ਕਰਮਾਂ ਨੂੰ ਬਦਲਣ ਵਾਸਤੇ, ਪਰ ਧਿਆਨ ਕਰਮਾਂ ਤੇ ਦੇਣਾ ਹੀ ਪਵੇਗਾ। ਅਰਦਾਸ ਵੀ ਸਾਡੀ ਉਦੋਂ ਉਸ ਵਕਤ ਸਫਲ ਹੋਵੇਗੀ ਜਦੋਂ ਸਾਡਾ ਧਿਆਨ ਕਰਮਾਂ ਵੱਲ ਹੋਇਆ, ਅਸੀਂ ਉਸ ਮਾਲਕ ਦੇ ਅੱਗੇ ਅਰਦਾਸ ਕਰ ਦਿੱਤੀ। ਹੋਰ ਵੀਰੋ ਕੋਈ ਇਹੋ ਜਿਹਾ ਕੋਈ ਡੇਰਾ, ਕੋਈ ਇਹੋ ਜਿਹਾ ਕੋਈ ਡੇਰੇਦਾਰ ਜਿਹੜਾ ਕੋਈ ਜਾਦੂ ਕਰ ਦੇਵੇ, ਕੋਈ ਇਹੋ ਜਿਹਾ ਧਰਮ ਕੋਈ ਨਵਾਂ ਜਿਵੇਂ ਚੱਲ ਰਿਹਾ ਫੂਕ ਮਾਰ ਕੇ ਬੰਦਾ ਸੁੱਟ ਦਿੰਦੇ ਨੇ, ਇਹੋ ਜਿਹਾ ਕੋਈ ਵੀ ਕਰਮ ਜਿਹੜਾ ਹੈ ਉਹ ਮਨੁੱਖ ਦੀ ਜ਼ਿੰਦਗੀ ਨੂੰ ਬਦਲ ਨਹੀਂ ਸਕਦਾ। ਧਰਵਾਸਾ ਤੇ ਦੇ ਸਕਦਾ, ਕਈ ਤਰ੍ਹਾਂ ਦੀਆਂ ਝੂਠੀਆਂ ਜਿਹੜੀਆਂ ਅਫਵਾਹਾਂ ਫੈਲ ਸਕਦੀਆਂ ਨੇ, ਮਨੁੱਖ ਦੇ ਵੱਲ ਜਾ ਸਕਦਾ, ਪਰ ਉਹ ਇਹਦਾ ਹੱਲ ਨਹੀਂ ਕਰ ਸਕਦੇ ਪਰਮਾਨੈਂਟ ਤੌਰ ਤੇ ਕਿ ਲੋਹੇ ਦਾ ਮੁੱਲ ਸੋਨਾ ਹੋ ਜਾਵੇ। ਪਾਰਸ ਵਰਗੇ ਪੱਥਰ ਜਿਹੜੇ ਲੋਹੇ ਨੂੰ ਸੋਨਾ ਬਣਾ ਦਿੰਦੇ ਨੇ, ਗੁਰ ਪਾਰਸ ਹਮ ਲੋਹ ਮਿਲ ਕੰਚ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪਾਵਨ ਬਾਣੀ ਸਹਿਸ ਕਿਰਤੀ ਵਿੱਚ ਆਖਦੇ, ਗੁਰ ਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣ ਹੈ। ਜੇ ਮਨੁੱਖ ਚਾਹੁੰਦਾ ਮੇਰੀ ਜ਼ਿੰਦਗੀ ਵਿੱਚ ਇਹੋ ਜਿਹਾ ਕੁਝ ਵਾਪਰੇ ਕਿ ਸਾਰਾ ਕੁਝ ਬਦਲੀ ਹੋ ਜਾਵੇ, ਉਹਦਾ ਇੱਕੋ ਇੱਕ ਜਿਹੜਾ ਹੱਲ ਹੈ ਉਹ ਗੁਰਬਾਣੀ ਨੇ ਕੱਢਿਆ, ਗੁਰ ਮੰਤਰ। ਉਹਦੇ ਵਾਸਤੇ ਗੁਰੂ ਦਾ ਮੰਤਰ, ਉਹਦੇ ਵਾਸਤੇ ਗੁਰੂ ਦਾ ਮੂਲ ਮੰਤਰ, ਜਿਹਨੂੰ ਦਿਨ ਰਾਤ ਅਭਿਆਸ ਕਰਕੇ ਰਟਨ ਕਰਕੇ ਰਸਨਾ ਨਾਮ ਜਪੈ ਤੋਂ ਮਥੀਐ, ਉਹਨੂੰ ਜ਼ਬਾਨ ਦੇ ਨਾਲ ਹਿਰਦੇ ਦੀਆਂ ਤਾਰਾਂ ਨਾਲ ਰਿੜਕ ਰਿੜਕ ਕੇ ਜਦੋਂ ਉਸ ਨੂੰ ਜਪਾਂਗੇ, ਫਿਰ ਉਹ ਇਹ ਸਾਰੀ ਜ਼ਿੰਦਗੀ ਉਹਨੇ ਇਹ ਮੰਤਰ ਨਹੀਂ ਬਦਲ ਦੇਣੀ ਹੈ। ਗੁਰ ਮੰਤਰਹੀਣਸ ਜੋ ਪ੍ਰਾਣੀ, ਤੇ ਜਿਸ ਮਨੁੱਖ ਕੋਲ ਗੁਰੂ ਦਾ ਮੰਤਰ ਹੈ ਨਹੀਂ, ਜਿਸ ਮਨੁੱਖ ਕੋਲੋਂ ਗੁਰੂ ਦਾ ਮੂਲ ਮੰਤਰ ਹੈ ਨਹੀਂ ਦਿੱਤਾ ਹੋਇਆ, ਭਾਵ ਕਿ ਹੈਗਾ ਹੈ ਅਭਿਆਸ ਨਹੀਂ ਕੀਤਾ ਜਿਸ ਨੇ ਆਪਣੀ ਜ਼ਿੰਦਗੀ ਵਿੱਚ ਉਹਦੀ ਕਮਾਈ ਨਹੀਂ ਕੀਤੀ, ਆਖਦੇ ਤ੍ਰਿਗੰਤ ਜਨਮ ਭ੍ਰਸ਼ਟਣ ਹੈ, ਉਹਦੇ ਜਨਮ ਨੂੰ ਧ੍ਰਿਗ ਹੈ, ਧ੍ਰਿਗ ਤੋਂ ਭਾਵ ਉਹਦਾ ਜਨਮ ਲਾਹਨਤ ਭਰਿਆ ਹੈ, ਉਹ ਭਰਮਦਾ ਰਹਿੰਦਾ ਹੈ, ਦੁੱਖ ਦੇ ਵਿੱਚ ਹਰ ਵਕਤ ਹੀ ਪਿਆ ਰਹਿੰਦਾ ਹੈ, ਹਰ ਵਕਤ ਦੁਖੀ, ਤੇ ਅੱਗੇ ਚੁਰਾਸੀ ਲੱਖ ਜੂਨਾਂ ਦੇ ਵਿੱਚ ਉਹਨੂੰ ਪੈਣਾ ਪੈਂਦਾ ਹੈ। ਸੋ ਗੁਰੂ ਨਾਲ ਜੁੜ ਕੇ ਅਸੀਂ ਉਹ ਜਾਦੂ ਕਰ ਸਕਦੇ ਜਿਹੜਾ ਹਰੇਕ ਮਨੁੱਖ ਚਾਹੁੰਦਾ ਹੈ, ਅਮੀਰ ਗਰੀਬ, ਛੋਟਾ ਵੱਡਾ, ਹਰੇਕ ਮਨੁੱਖ, ਹਰੇਕ ਧਰਮ ਦਾ ਮਨੁੱਖ, ਹਰੇਕ ਦੇਸ਼ ਮਜ਼ਹਬ ਕੌਮ ਦਾ ਮਨੁੱਖ ਚਾਹੁੰਦਾ ਹੈ ਉਹ ਜਾਦੂ ਕਿਤੇ ਮੇਰੀ ਜ਼ਿੰਦਗੀ 'ਚ ਵਿੱਚ ਹੋ ਜਾਵੇ। ਜੇ ਉਹ ਜਾਦੂ ਹੈਗਾ ਹੈ ਤੇ ਫਿਰ ਸਾਨੂੰ ਆਪ ਹੀ ਕਰਨਾ ਪੈਣਾ ਹੈ। ਜੇ ਅਸੀਂ ਆਪ ਨਹੀਂ ਕਰਦੇ ਫਿਰ ਕੋਈ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਜਾਦੂ ਨਹੀਂ ਕਰ ਸਕਦਾ, ਗੁਰੂ ਵੀ ਨਹੀਂ ਕਰ ਸਕਦੇ। ਜੇ ਅਸੀਂ ਨਹੀਂ ਚਾਹੁੰਦੇ ਫਿਰ ਗੁਰੂ ਵੀ ਨਹੀਂ ਕਰ ਸਕਦੇ। ਸਤਿਗੁਰੂ ਮਹਾਰਾਜ ਆਖਦੇ, ਹਮ ਦੇਖਾ ਤਹਿ ਡੂਬੀਅਲੇ, ਪਾਤਸ਼ਾਹ ਕਹਿੰਦੇ ਮੈਂ ਵੇਖੇ ਨੇ ਲੋਕ ਡੁੱਬਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।